ਹਰ ਕੋਈ ਸੁਪਨੇ ਦੇਖਦਾ ਕਿ ਮੈਂ ਬਾਹਰ ਜਾਵਾਂ, ਉੱਥੇ ਇੱਥੇ ਕੋਠੀ ਪਾਵਾਂ, ਇੱਥੇ ਆਹ ਦੇਖਾਂ, ਆਹ ਕਰਾਂ। ਜਦੋਂ ਅਸੀਂ ਬਾਹਰ ਗਏ ਤੇ ਕੁਛ ਜਿਹੜੇ ਬਾਹਰ ਜਾਂਦੇ ਉਹ ਸਕਸੈਸ ਹੋ ਜਾਂਦੇ ਆ, ਕੋਠੀਆਂ ਵੀ ਪੈ ਜਾਂਦੀਆਂ, ਬਹੁਤ ਕੁਝ ਹੋ ਜਾਂਦਾ। ਪਰ ਬਹੁਤ ਜਿਹੜੇ ਆ ਉਹ ਸੁਪਨੇ ਲੈ ਕੇ ਉਹੋ ਜਿਹੇ ਜਾਂਦੇ ਆ, ਉਹ ਰਾਹ 'ਚ ਫਸ ਜਾਂਦੇ ਆ। ਏਜੰਟ ਜਿਹੜੇ ਹੈਗੇ ਆ, ਜਿਨ੍ਹਾਂ ਦੇ ਰਜਿਸਟ੍ਰੇਸ਼ਨ ਆ, ਜਿਨ੍ਹਾਂ ਨੂੰ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ, ਜਾਂ ਵਰਕ ਪਰਮਿਟ ਲੈ ਕੇ ਜਾਓ, ਇਸ ਤਰ੍ਹਾਂ ਦੇ ਏਜੰਟਾਂ ਨਾਲ ਨਾ ਜਾਓ ਜਿਹੜੇ ਤੁਹਾਨੂੰ ਲਿਜਾ ਕੇ ਪੈਸੇ ਲੈ ਕੇ ਰਾਹ ਵਿੱਚ ਛੱਡ ਦੇਣ ਜੰਗਲਾਂ ਦੇ ਵਿੱਚ।
ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ, ਸਾਡੇ ਬੱਚਿਆਂ ਨਾਲ ਧੋਖਾ ਹੁੰਦਾ, ਫਿਰ ਵੀ ਇਹ ਰਿਸਕ ਲੈਣੋਂ ਨਹੀਂ ਡਰਦੇ।
ਉਹ ਰਿਸਕ ਹੀ ਹੈ ਕਿ ਮਾਂ-ਬਾਪ ਜਿਹੜੇ ਬੱਚੇ ਸਾਡੇ ਅੱਖਾਂ ਦੇ ਸਾਹਮਣੇ ਰਹਿਣੇ ਚਾਹੀਦੇ ਆ, ਜਿਨ੍ਹਾਂ ਨੂੰ ਅਸੀਂ ਸਿਖਾ ਕੇ ਨਹੀਂ ਭੇਜਦੇ, ਪਲੱਸ ਟੂ ਕਰਾ ਕੇ, ਉਹਨਾਂ ਦਾ ਕੋਈ ਤਜਰਬਾ ਨਹੀਂ ਹੁੰਦਾ ਦੁਨੀਆ ਦੇ ਨਾਲ ਵਿਚਰਨ ਦਾ। ਬਹੁਤ ਅਹ, ਜਿਹੜੇ ਘਰ ਉਜੜੇ ਆ। ਅਸੀਂ ਬੇਨਤੀ ਕਰਾਂਗੇ ਕਿ ਬੱਚਿਆਂ ਦਾ ਜੀਵਨ ਤੁਹਾਡਾ ਅਨਮੋਲ ਆ, ਇਹੋ ਜਿਹੇ ਏਜੰਟਾਂ ਦੇ ਝਾਂਸੇ ਵਿੱਚ ਨਾ ਆਓ। ਇਹੋ ਜਿਹੇ ਬਾਹਰ ਜਾਣ ਦੇ ਨਾਲੋਂ ਤੁਸੀਂ ਇੱਥੇ ਖਾ ਲਓ, ਉਹ ਕਿਤੇ ਵਧੀਆ ਹੋਊਗੀ।
ਸਾਡੇ ਨਾਲ ਜੁੜ ਚੁੱਕੇ ਨੇ ਸੰਤ ਵਾਤਾਵਰਨ ਪ੍ਰੇਮੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ, ਜਿਹੜੇ ਕਿ ਸਮੇਂ-ਸਮੇਂ ਤੇ ਆਪਣੇ ਜਿਹੜੇ ਬਾਹਰ ਬੱਚੇ ਫਸ ਜਾਂਦੇ ਨੇ ਵਿਦੇਸ਼ਾਂ ਵਿੱਚ, ਮਦਦ ਕਰਦੇ ਨੇ ਉਹਨਾਂ ਦੀ ਤੇ ਕਰਦੇ ਰਹਿੰਦੇ ਨੇ। ਅਸੀਂ ਰੂਬਰੂ ਹੋ ਰਹੇ ਹਾਂ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ। ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਕਿਉਂ ਬੱਚੇ ਫਸਦੇ ਉੱਥੇ ਜਾ ਕੇ, ਕਿਉਂ ਲੋੜ ਪੈਂਦੀ ਹੈ ਇੱਥੋਂ ਜਾਣ ਦੀ?
ਇਹ ਆ ਨਾ ਕਿ ਜੋ ਸਾਰਾ ਕੁਝ ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਅਸੀਂ ਹਰ ਕੋਈ ਸੁਪਨੇ ਦੇਖਦਾ ਕਿ ਮੈਂ ਬਾਹਰ ਜਾਵਾਂ, ਉੱਥੇ ਇੱਥੇ ਕੋਠੀ ਪਾਵਾਂ, ਇੱਥੇ ਆਹ ਦੇਖਾਂ, ਆਹ ਕਰਾਂ। ਜਦੋਂ ਅਸੀਂ ਬਾਹਰ ਗਏ ਤੇ ਪਰ ਉਹਦੇ ਵਿੱਚ ਕੁਛ ਜਿਹੜੇ ਬਾਹਰ ਜਾਂਦੇ ਉਹ ਸਕਸੈਸ ਹੋ ਜਾਂਦੇ ਆ, ਕੋਠੀਆਂ ਵੀ ਪੈ ਜਾਂਦੀਆਂ, ਬਹੁਤ ਕੁਝ ਹੋ ਜਾਂਦਾ।
ਜੀ ਜੀ
ਪਰ ਬਹੁਤ ਜਿਹੜੇ ਆ ਉਹ ਸੁਪਨੇ ਲੈ ਕੇ ਉਹੋ ਜਿਹੇ ਜਾਂਦੇ ਆ, ਉਹ ਰਾਹ 'ਚ ਫਸ ਜਾਂਦੇ ਆ, ਉਹਨਾਂ ਨੂੰ ਏਜੰਟ ਮਿਲ ਜਾਂਦੇ ਆ, ਕੋਈ ਅਹ, ਮਾੜੀ ਕਿਸਮਤ ਕਰਕੇ ਕਿਤੇ ਨਾ ਕਿਤੇ ਫਸ ਜਾਂਦੇ ਆ। ਉਹ ਜਿਹੜੇ ਏਜੰਟ ਲਿਜਾਂਦੇ ਆ, ਉਹ ਤਾਂ ਬਾਹਲਾ ਹੀ ਕ੍ਰਿਮੀਨਲ ਕਲਾਸ ਦੇ ਲੋਕ ਆ ਜਿਹੜੇ ਜੰਗਲਾਂ ਵਿੱਚ ਦੀ ਲੰਘਾਉਂਦੇ ਆ। ਉਹ ਬਹੁਤ ਬੱਚੇ ਉੱਥੇ ਜੰਗਲਾਂ 'ਚ ਰਹਿ ਜਾਂਦੇ, ਉਹਨਾਂ ਦਾ ਥਹੁ ਪਤਾ ਹੀ ਨਹੀਂ ਹੁੰਦਾ, ਉਹਨਾਂ ਦੀ ਕੰਪਲੇਂਟ ਵੀ ਕੀ ਕੀਤੀ ਜਾ ਸਕਦੀ ਹੈ। ਕੁਛ ਜਿਹੜੇ ਹੈਗੇ ਵੱਖ-ਵੱਖ ਮੁਲਕਾਂ ਦੇ ਵਿੱਚ, ਖਾਸ ਕਰਕੇ ਅ, ਅਰਬ ਮੁਲਕਾਂ ਦੇ ਵਿੱਚ ਲੜਕੀਆਂ ਦੀ ਬਹੁਤ ਵੱਡੀ ਸਮੱਸਿਆ ਤਾਂ ਫਸ ਜਾਂਦੀਆਂ। ਮਨੋ ਬੰਦੇ ਵੀ ਅੱਜ ਵੀ ਸਾਡੇ ਕੋਲ ਹੁਣੇ ਬੱਚਾ ਮਿਲ ਕੇ ਗਿਆ ਜਿਹੜਾ ਦੁਬਈ 'ਚ ਕਈ ਸਾਲਾਂ ਤੋਂ ਫਸਿਆ ਹੋਇਆ ਸੀ।
ਜੀ।
ਸੀ ਇਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਅ, ਅ, ਹਾਂਗਕਾਂਗ ਦੇ ਵਿੱਚ ਜਿਹੜਾ ਉਹ ਬੱਚਾ ਸੀਗਾ, ਕੱਲ ਹੋ ਕੇ ਗਿਆ, ਜਿਹੜਾ ਇੱਥੇ ਅਮ, ਅਹ, ਉਹਨੂੰ ਉੱਥੇ ਜਾ ਕੇ ਦਿਮਾਗੀ ਤੌਰ ਤੇ ਉਹਦੇ ਨਾਲ ਕੋਈ ਧੋਖਾ ਹੋ ਗਿਆ ਤਾਂ ਦਿਮਾਗੀ ਤੌਰ ਤੇ ਵੀ ਜਿਹੜਾ ਹੈਗਾ ਉਹਦਾ ਦਿਮਾਗ ਹਿੱਲ ਗਿਆ, ਗਲੀਆਂ ਬਾਜ਼ਾਰਾਂ ਚੋਂ ਹੀ ਫਿਰਦਾ ਸੀਗਾ।
ਜੀ ਜੀ।
ਤੇ ਉਹ ਮ, ਸਾਡੇ ਕੋਲੋਂ ਵੀਡੀਓ ਲਿਆ ਕੇ ਉਹਨਾਂ ਨੇ ਦੱਸਿਆ ਕਿ ਸਾਡਾ ਬੱਚਾ ਜਿਹੜਾ ਇਸ ਤਰ੍ਹਾਂ, ਫਿਰ ਉਹਨਾਂ ਦਾ ਉੱਥੇ ਇਲਾਜ ਹੋਇਆ ਤੇ ਉਹਨਾਂ ਨੂੰ ਵਾਪਸ ਦੁਬਾਰਾ ਉਹ ਦੋ ਢਾਈ ਮਹੀਨੇ ਪਿੱਛੋਂ ਆਉਣਾ ਕਿ ਨੌ ਦਸ ਸਾਲ ਤੋਂ ਸੀ ਉੱਥੇ। ਕਿਤੇ ਪੰਜਾਬੀ ਨੇ, ਉਹਨਾਂ ਦੇ ਭਰਾ ਨੇ, ਜਿਹਦੇ ਨਾਲ ਹਿੱਸੇਦਾਰ ਸੀ ਹੋਟਲ ਦੇ ਵਿੱਚ, ਉਹਨੂੰ ਬਾਹਰ ਕੱਢ ਦਿੱਤਾ।
ਜੀ।
ਉਹਨੂੰ ਸਦਮਾ ਲੱਗਾ, ਉਦੋਂ ਵੀਹ ਪੱਚੀ ਲੱਖ ਰੁਪਈਆ ਜਿਹੜੀ ਉਹਨਾਂ ਦੀ ਦਸਾਂ ਨੌਂ ਦੀ ਕਿਰਤ ਸੀਗੀ, ਉਹ ਮਾਰ ਦਿੱਤੀ। ਸੋ ਕਈ ਵਾਰ ਇਹੋ ਜਿਹੇ ਹਾਦਸੇ ਹੋ ਜਾਂਦੇ ਆ ਅਹ ਕਿ ਉਹਨਾਂ ਦਾ ਪਿੱਛੇ ਕੋਈ ਪੜਤਾਲ ਕਰਨ ਵਾਲਾ ਵੀ ਨਹੀਂ ਹੁੰਦਾ। ਤੇ ਬਹੁਤ ਕੁਝ ਜਿਹੜਾ ਹੈਗਾ ਇਹ ਸੁਨਹਿਰੀ ਸੁਪਨਿਆਂ ਦੇ ਵਿੱਚ ਇਹ ਜਿਹੜੀਆਂ ਬਹੁਤ ਇਹੋ ਜਿਹੀਆਂ ਉਦਾਹਰਣਾਂ, ਇਹੋ ਜਿਹੇ ਕਾਂਡ ਮਾਲਟਾ ਵਰਗੇ ਆ, ਜਿੱਥੇ ਕਿਸ਼ਤੀਆਂ ਦੇ ਵਿੱਚ ਜਿਹੜੇ ਹੈਗੇ ਆ ਸੈਂਕੜੇ ਦੇ ਰੂਪ ਦੇ ਵਿੱਚ ਬੱਚੇ ਡੁੱਬ ਜਾਂਦੇ ਆ। ਬਹੁਤ ਕੁਝ ਦੇਖਦੇ ਆ, ਪਰ ਫਿਰ ਵੀ ਜਿਹੜਾ ਹੈਗਾ ਬਾਹਰ ਜਾਣ ਨੂੰ ਅਸੀਂ ਅਹ, ਅਹ, ਰੋਕਿਆ ਨਹੀਂ ਰੁਕ ਰਹੇ ਸੀ ਕਿ ਨਹੀਂ ਜਾਓ ਜੀ, ਸਦਕੇ ਜਾਓ, ਅਹ, ਅਹ, ਪਰ ਇੱਥੋਂ ਅਹ, ਜਿਹੜਾ ਹੈਗਾ ਲੀਗਲ ਰਸਤੇ ਜਾਓ, ਉਹਨਾਂ ਏਜੰਟਾਂ ਦੇ ਨਾਲ ਜਾਓ ਜਿਹੜੇ ਏਜੰਟ ਜਿਹੜੇ ਹੈਗੇ ਆ ਇਹਨਾਂ ਦੇ ਰਜਿਸਟ੍ਰੇਸ਼ਨ ਆ, ਜਿਨ੍ਹਾਂ ਨੂੰ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ, ਜਾਂ ਵਰਕ ਪਰਮਿਟ ਲੈ ਕੇ ਜਾਓ।
ਜੀ ਜੀ
ਇਸ ਤਰ੍ਹਾਂ ਦੇ ਏਜੰਟਾਂ ਨਾਲ ਨਾ ਜਾਓ ਜਿਹੜੇ ਤੁਹਾਨੂੰ ਲਿਜਾ ਕੇ ਪੈਸੇ ਲੈ ਕੇ ਰਾਹ ਵਿੱਚ ਛੱਡ ਦੇਣ ਜੰਗਲਾਂ ਦੇ ਵਿੱਚ, ਤੇ ਉੱਥੇ ਤੁਸੀਂ ਭੁੱਖੇ ਧਿਆਣੇ ਜਿਹੜੇ ਹੈਗੇ ਆ ਮਰ ਜਾਓ, ਜਾਂ ਤੁਸੀਂ ਜੇਲ੍ਹਾਂ ਦੇ ਵਿੱਚ ਡੱਕੇ ਜਾਓ, ਜਾਂ ਤੁਹਾਡੇ ਪਰਿਵਾਰ ਦੀ ਉਹ ਲੁੱਟ ਖਸੁੱਟ ਹੋਵੇ। ਇਹ ਸਾਡੀ ਸਾਰੇ ਪਰਿਵਾਰਾਂ ਨੂੰ ਬੇਨਤੀ।
ਸਰ, ਅੱਜ ਤੱਕ ਕਿੰਨੇ ਕੇਸ ਹੱਲ ਕਰਾਏ?
ਅਹ ਮ- ਕਾਫੀ ਜਿਹੜੇ ਹੈਗੇ ਹੁਣੇ ਦਸ ਬੱਚੇ ਜਿਹੜੇ ਹੈਗੇ ਆ ਇਹ ਇਹਨਾਂ ਅਮ, ਅਹ, ਆਪਣੇ ਮੁਲਕਾਂ ਦਾ ਵਿੱਚੋਂ ਆਏ ਆ, ਚਾਰ ਜਿਹੜੇ ਹੈਗੇ ਆ ਚੀਨ ਚੋਂ ਆਏ ਆ, ਹੁਣੇ ਦੋ ਅਹ, ਜਿਹੜੇ ਹੈਗੇ ਆ ਬੱਚੇ ਇੱਥੋਂ ਆਏ। ਕਾਫੀ ਲਗਾਤਾਰ ਜਿਹੜੇ ਹੈਗੇ ਜਿਵੇਂ ਜਿਵੇਂ ਐਪਲੀਕੇਸ਼ਨ ਆਉਂਦੀਆਂ ਰਹਿੰਦੀਆਂ, ਉਹਦੇ ਨਾਲ ਬੱਚੇ ਵਾਪਸ ਜਿਹੜੇ ਹੈਗੇ ਆ।
ਸਰ, ਇਦਾਂ ਵੀ ਜਿੱਦਾਂ ਅਹ, ਲੋਕਾਂ ਨੂੰ, ਇੰਡੀਆ ਦੇ, ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ, ਸਾਡੇ ਬੱਚਿਆਂ ਨਾਲ ਧੋਖਾ ਹੁੰਦਾ, ਫੇਰ ਵੀ ਇਹ ਰਿਸਕ ਲੈਣੋਂ ਨਹੀਂ ਡਰਦੇ, ਇਹਦੇ ਬਾਰੇ ਕੀ ਕਹਿਣਾ?
ਉਹ ਰਿਸਕ ਹੀ ਆ ਕਿ ਮਾਂ-ਬਾਪ ਜਿਹੜੇ ਬੱਚੇ ਸਾਡੇ ਅੱਖਾਂ ਦੇ ਸਾਹਮਣੇ ਰਹਿਣੇ ਚਾਹੀਦੇ ਆ, ਜਿਨ੍ਹਾਂ ਨੂੰ ਅਸੀਂ ਸਿਖਾ ਕੇ ਨਹੀਂ ਭੇਜਦੇ, ਪਲੱਸ ਟੂ ਕਰਾ ਕੇ ਉਹਨਾਂ ਦਾ ਕੋਈ ਤਜਰਬਾ ਨਹੀਂ ਹੁੰਦਾ ਦੁਨੀਆ ਦੇ ਨਾਲ ਵਿਚਰਨ ਦਾ, ਅਸੀਂ ਅਨਲੀਗਲ ਜਿਹੜੇ ਹੈਗੇ ਆ ਇਹੋ ਜਿਹੇ ਏਜੰਟਾਂ ਰਾਹੀਂ ਪੈਸੇ ਦੇ ਕੇ ਭੇਜ ਦਿੰਦੇ ਆ, ਤੇ ਉਹਦੇ ਨਾਲ ਬਹੁਤ ਵੱਡਾ ਜਿੱਥੇ ਜਾਨੀ ਨੁਕਸਾਨ ਦਾ ਖਤਰਾ, ਉੱਥੇ ਜਿਹੜੀ ਹੈਗੀ ਆ ਬਹੁਤ ਅਹ, ਜਿਹੜੇ ਘਰ ਉਜੜੇ ਆ। ਅਸੀਂ ਬੇਨਤੀ ਕਰਾਂਗੇ ਕਿ ਬੱਚਿਆਂ ਦਾ ਜੀਵਨ ਤੁਹਾਡਾ ਅਨਮੋਲ ਆ, ਇਹੋ ਜਿਹੇ ਏਜੰਟਾਂ ਦੇ ਝਾਂਸੇ ਵਿੱਚ ਨਾ ਆਓ। ਇਹੋ ਜਿਹੇ ਬਾਹਰ ਜਾਣ ਦੇ ਨਾਲੋਂ ਤੁਸੀਂ ਅੱਧੀ ਖਾ ਲਓ, ਉਹ ਕਿਤੇ ਵਧੀਆ ਹੋਊਗੀ, ਕਿਉਂਕਿ ਇਹੋ ਜਿਹੇ ਏਜੰਟ ਜਿਹੜੇ ਆ, ਜਿਹੜੇ ਏਜੰਟ ਨਹੀਂ ਕਹਿੰਦੇ ਕਿ ਉਹ ਅੱਗੇ ਕਸਾਈ ਆ, ਗਾਂਹ ਤੋਂ ਗਾਂਹ ਪਤਾ ਨਹੀਂ ਕਿੱਥੇ ਉਹਨਾਂ ਨੂੰ ਸਿੱਟਦੇ ਆ, ਤੇ ਜਿਹੜਿਆਂ ਦਾ ਦਾਅ ਲੱਗ ਜਾਂਦਾ, ਚਲੇ ਜਾਂਦੇ, ਪਹੁੰਚ ਜਾਂਦੇ ਆ, ਉਹਨਾਂ ਦੀ ਕਹਿ ਲਓ ਕਿ ਇੰਗਲੈਂਡ ਆ, ਉਹਨਾਂ ਦਾ ਕੈਨੇਡਾ, ਉਹਨਾਂ ਦੀ ਅਮਰੀਕਾ, ਬਾਕੀਆਂ ਦੇ ਤੇ ਬਹੁਤ ਜਿਹੜੇ ਇਹੋ ਜਿਨ੍ਹਾਂ ਦੀ ਦੁਨੀਆ ਉੱਜੜ ਜਾਂਦੀ ਹੈ। ਸੋ ਇਹੋ ਜਿਹੇ ਹਾਲਾਤਾਂ 'ਚ ਨਹੀਂ ਜਾਣਾ।
ਸਰ, ਕਈ ਬੱਚੇ ਇੱਥੋਂ ਜਾਂਦੇ ਸਹੀ ਤੇ ਉੱਥੇ ਜਾ ਕੇ ਨਸ਼ਾ ਪਾਣੀ ਕਰਨ ਲੱਗ ਪੈਂਦੇ, ਉਹਨਾਂ ਬਾਰੇ?
ਇਹ ਤਾਂ ਹੁਣ ਕਿਤੇ ਵੀ ਹੈ ਬਾਹਰ ਨਸ਼ਾ ਜੇ ਹੁਣ ਦੇਖੋਗੇ ਤਾਂ ਆਪਣੇ ਨਾਲੋਂ ਹਜ਼ਾਰ ਅਹ, ਗੁਣਾ ਨਸ਼ਾ ਉੱਥੇ। ਇੱਥੇ ਤੇ ਠੇਕਾ ਜਿਹੜਾ ਹੈਗਾ ਆਪਾਂ ਨੂੰ ਸ਼ਹਿਰ ਦੇ ਵਿੱਚੋਂ ਕਿਤੇ ਭਾਲਿਆਂ ਲੱਭੂਗਾ, ਉੱਥੇ ਤਾਂ ਹਰ ਦੁਕਾਨ ਦੇ ਵਿੱਚ ਸਾਰੇ ਟੋਟਲ ਨਸ਼ੇ ਆ, ਸਾਰੇ ਦੁ- ਅਹ ਜਿਹੜੀਆਂ ਹੈਗੀਆਂ ਦੁਕਾਨਾਂ ਤੇ ਆਮ ਵਿਕਦਾ। ਉੱਥੇ ਤਾਂ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਅਹ ਨਸ਼ਾ ਜਿਹੜਾ ਹੈ, ਇਹ ਜਿਹਦੇ ਵਿੱਚ ਜਿਹੜਾ ਹੈਗਾ ਉੱਥੇ ਤੇ ਆਮ ਵਾਂਗੂ ਜਦੋਂ ਮਿਲਦਾ, ਫਿਰ ਜਿਹੜਾ ਨਹੀਂ ਵੀ ਹੈ ਕਈ ਵਾਰ ਥੋੜਾ ਬਹੁਤਾ ਲੱਗ ਜਾਂਦਾ, ਉਹ ਵੀ ਜਾ ਕੇ ਉਸ ਨਾਲ ਜੁੜ ਜਾਂਦਾ। ਸੋ ਇਹ ਤਾਂ ਹੈ ਸਮਝਾਉਣ ਵਾਲਾ ਤੇ ਮਨ ਹੀ ਆ, ਅਸੀਂ ਇੱਧਰਲੇ ਬੰਨੇ ਨਹੀਂ ਜਾਣਾ। ਬਾਕੀ ਉੱਥੇ ਸਮਝਾਉਣ ਵਾਲਾ ਕੋਈ ਨਹੀਂ, ਕਿਉਂਕਿ ਉੱਥੇ ਬ- ਜ਼ਿਆਦਾ ਜਿਹੜੇ ਹੈਗੇ ਉਹ ਆਪ ਪੀਣ ਵਾਲੇ।
ਜਿਹੜੇ ਬੱਚੇ ਬਾਹਰ ਜਾ ਰਹੇ, ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ?
ਇੱਥੇ ਸਿੱਖ ਕੇ ਜਾਓ, ਐਜੂਕੇਸ਼ਨ ਲੈ ਕੇ ਜਾਓ, ਸਿਆਣੇ ਬਣ ਕੇ ਜਾਓ, ਉੱਥੇ ਜਾ ਕੇ ਇੱਜ਼ਤ ਕਮਾਓ। ਬਹੁਤ ਕੁਛ ਇੱਜ਼ਤ ਸਾਡੇ ਵਾਸਤੇ ਹੈ ਜਿਹੜੀ ਆਸਾਨੀ ਅਸੀਂ ਬਾਹਰੋਂ ਕਮਾ ਸਕਦੇ ਹਾਂ, ਇਨਲੀਗਲ ਨਹੀਂ ਜਾਣਾ ਚਾਹੀਦਾ। ਅਹ ਉੱਥੇ ਅਹ ਬਹੁਤ ਇਹੋ ਜਿਹੇ ਕੰਮ ਆ ਜਿਹੜੇ ਅਸੀਂ ਆਨਲਾਈਨ ਇੱਥੇ ਬੈਠ ਕੇ ਹੀ ਉਨੀ ਕਮਾਈ ਜਿਹੜੀ ਹੈਗੀ ਹੈ ਜਿਹਦੇ ਵਾਸਤੇ ਪੈਸਿਆਂ ਵਾਸਤੇ ਜਾਂਦੇ ਕਰ ਸਕਦੇ ਹਾਂ। ਆਊਟਸੋਰਸਿੰਗ ਦੇ ਜ਼ਰੀਏ ਬਹੁਤ ਕਾਰਜ ਆ ਜਿਹੜੇ ਅਸੀਂ ਉਹਨਾਂ ਨੂੰ ਕੰਮ ਲੈ ਸਕਦੇ ਹਾਂ। ਸਾਨੂੰ ਚਾਹੀਦਾ ਕਿ ਇੱਥੇ ਬੈਠ ਕੇ ਉਹ ਕੰਮ ਕਰੀਏ ਜਿਹਦੇ ਨਾਲ ਅਸੀਂ ਪੈਸੇ ਵੀ ਕਮਾਈਏ, ਆਪਣੇ ਪਰਿਵਾਰ ਦੇ ਵਿੱਚ ਵੀ ਰਹੀਏ।
Thank ਇਹ ਸਨ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਵਾਤਾਵਰਨ ਪ੍ਰੇਮੀ, ਜਿਨ੍ਹਾਂ ਨੇ ਬਾਹਰ ਜਾਂਦੇ ਬੱਚਿਆਂ ਨੂੰ ਸਿੱਖਿਆ ਦਿੱਤੀ ਕਿ ਲੀਗਲ ਤੌਰ ਤੇ ਜਾਣਾ ਚਾਹੀਦਾ, ਅਨਲੀਗਲ ਨਹੀਂ, ਕਿਉਂਕਿ ਕਈ ਏਜੰਟ ਧੋਖਾ ਕਰ ਜਾਂਦੇ ਨੇ, ਕਈ ਦੇ ਰਾਹ 'ਚ ਹੀ ਰਹਿ ਜਾਂਦੇ ਨੇ। ਮੈਂ ਗੁਰਦੀਪ ਸਿੰਘ ਭੱਟੀ, ਕਪੂਰਥਲਾ, amazingtv.